ਦੇਖ ਬਾਈ, ਅਹੀਂ ਲਾਇਆ ਪੰਜ ਪੰਜ ਪੈਗ, ਅਹੀਂ ਨੀ ਬੋਲਦੇ ਬਾਈ ਝੂਠ। ਉਹ ਸਾਹਮਣੇ ਚਾਰ ਚਾਰ ਲਾਈਟਾਂ ਸਾਨੂੰ ਦੋ ਦੋ ਦੀਂਹਦੀਆਂ, ਇਹਦਾ ਮਤਲਬ ਸਾਨੂੰ ਚੜ੍ਹੀ ਹੋਈ ਆ ਬਾਈ। ਬਾਈ ਡਿੱਪਰ ਫੁੱਲ ਕਰੀ ਜਾਂਦਾ, ਮਜਾਲ ਆ ਸਾਡੀ ਗੱਡੀ ਦੀ ਲਾਈਟ ਤਾਹਾਂ ਥੱਲੇ ਹੋ ਜੇ। ਨਾ, ਅਸੀਂ ਨਹੀਂ ਕਰਦੇ ਬਾਈ, ਸਾਨੂੰ।
ਥੱਲੇ ਆ, ਥੱਲੇ। ਚੱਲ। ਚੱਲਿਆ ਬਈ, ਆਉਣ ਦੇ। ਲੈ ਹੁਣ ਦੇਖ ਲਈ, ਵਧੀਆ ਬਣੀ ਕਣਾ।
ਹਾਂਜੀ ਬਾਈ ਜੀ, ਗੁੱਡ ਈਵਨਿੰਗ, ਆਦਾਬ, ਸਤਿ ਸ੍ਰੀ ਅਕਾਲ, ਵਾਲੇਕਮ ਅਸਲਾਮ, ਅਸਲਾਮ ਵਾਲੇਕਮ, ਪਤਾ ਨਹੀਂ ਕੀ ਹੁੰਦਾ ਨਾ। ਸੋ ਰਾਮ ਰਾਮ ਜੀ ਸਾਰੇ ਡਰਾਈਵਰ ਭਰਾਵਾਂ ਨੂੰ। ਕਹਿਣ ਦਾ ਮਤਲਬ ਜੋ ਵੀ ਮੇਰੇ ਨਾਲ ਜੁੜਿਆ, ਚਾਹੇ ਉਹ ਕਿਸੇ ਧਰਮ ਨਾਲ ਸੰਬੰਧਿਤ ਆ, ਚਾਹੇ ਉਹ ਕਿਸੇ ਮਤਲਬ ਡਰਾਈਵਰੀ ਲਾਈਨ ਦੇ ਕਿਸੇ ਵੀ ਚੀਜ਼ ਨਾਲ ਸੰਬੰਧਿਤ ਆ, ਸੋ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ PREET GHAINT ਤੇ ਬਲੌਗ ਦੇ ਵਿੱਚ ਬਾਈ ਜੀ ਸਵਾਗਤ ਹੈ। ਸੋ 9 ਵੱਜ ਚੁੱਕਿਆ ਤਕਰੀਬਨ, ਆਪਾਂ ਪਹੁੰਚ ਚੁੱਕੇ ਹਾਂ ਜੀ ਸਰਦੂਲਗੜ੍ਹ। ਸੋ ਇੱਥੋਂ ਆਪਾਂ ਪਵਾਵਾਂਗੇ ਡੀਜ਼ਲ। ਡੀਜ਼ਲ ਥੋੜ੍ਹਾ ਘੱਟ ਹੈ, ਘੱਟ ਘੱਟ ਥੋੜ੍ਹਾ ਥੋੜ੍ਹਾ ਕਰਕੇ ਪਵਾਉਣੇ ਹੁੰਦੇ ਆ ਬਾਈ, ਇਕੱਠਾ ਪਵਾਉਣ ਨਾਲ ਰਿਸਕ ਰਹਿੰਦਾ ਮੇਰੇ ਭਰਾਵੋ। ਸੋ ਆਪਾਂ ਗੱਡੀ ਲਾ ਦਈਏ ਪੰਪ ਤੇ।
ਲੈ ਲੈ। ਲੈ ਬਾਈ, ਆਪਣੀ ਗੱਡੀ ਆ ਗਈ ਪੰਪ ਤੇ, ਹੁਣ ਤੇਲ ਪਾਉਣੇ ਆਪਾਂ, ਠੀਕ ਹੈ ਨਾ ਗੱਲ?
ਲਓ ਮਿੱਤਰੋ, ਖੋਲ ਦੇ ਹਾਂ ਬਾਹਲੀ ਯਾਰ, ਕਦੇ ਕਦੇ ਜਮੀ ਨਹੀਂ ਸੀ ਸੀ ਕਰਦੀ, ਕਦੇ ਕਦੇ ਬਾਹਲੀ ਕਰਨ ਲੱਗ ਜਾਂਦੀ ਆ। ਕੀ ਲੀਕ ਹੋ ਗਿਆ ਭਰਾਵਾ?
ਹਿੱਸੇ ਵਾਲੀ ਸੁੱਚ ਆ ਯਾਰ, ਬਹੁਤ ਸੀਂ ਸੀਂ ਜੇ ਕਰਦੀ ਰਹਿੰਦੀ ਆ। ਇਹ ਕੰਪਿਊਟਰ ਲੌਕ ਲਾਇਆ ਹੋਇਆ ਨਾ। ਇੱਕ ਤਾਂ ਤੇਲ ਵਾਲਾ ਪਾਉਣਾ ਆਪਾਂ ਹਨਾ, ਹੈਂ ਤਾਰੀ ਓਏ? ਇਹ ਤਾਂ ਤੇਲ ਜ਼ਿਆਦਾ ਹੁੰਦਾ, ਕਈ ਵਾਰੀ ਕੋਈ ਕੱਢ ਲੈਂਦਾ। ਕੰਪਿਊਟਰ ਲੌਕ ਲਾ ਕੇ ਰੱਖਣਾ।
ਇੰਨਾ ਕਿੱਧਰੋਂ ਚੜ੍ਹਦਾ ਇਹ ਤੇ?
ਤੂੰ ਮਾਰਦਾ ਬੁੱਕ ਪਰ ਪਰ ਉਦੋਂ ਦੱਸ ਹੁਣ ਕੀ ਕਰੇ ਇਹ।
ਕੱਦੂ ਕਰ ਛੋਟਾ ਲਵਾਇਆ ਆਪਾਂ ਨੇ ਨਾ।
ਛੋਟਾ ਹੋਵੇ, ਵੱਡਾ ਵੱਡਾ ਲਵਾ ਲਾ, ਐਂ ਕਰ ਕਰ।
ਸਹੀ ਗੱਲ ਆ ਨਾ? ਸਹੀ ਗੱਲ ਆ। ਹੈਂ?
ਚੱਲ ਕਰਾਂ ਖੋਲ ਹਿੰਮਤ ਆ, ਪਵਾਈਏ ਤੇਲ। ਬਣਨਾ ਕੌਲੀ। ਟੈਂਕੀ ਦਾ ਢੱਕਣ ਖੁੱਲ੍ਹ ਗਿਆ, ਫਟਾਫਟ ਟਾਇਰ ਖੜਕਾ ਦੇ। ਸੋ ਬਾਈ ਲੱਗਿਆ ਡੀਜ਼ਲ ਪਾਉਣ, ਟੈਂਕੀਆਂ ਹੋ ਜਾਣੀਆਂ ਫੁੱਲ। ਆਉਂਦਾ ਮਿਸਟਰ ਤਾਰੀ ਜੈਤੋ ਵਾਲਾ ਸਕਾਈਲਾਈਨ। ਹੋ ਕੱਚ ਦੇ ਗਲਾਸ ਵਿੱਚ ਪੈਗ ਪੈਂਦਾ ਖਾਰਾ, ਠੰਡੀ ਹਵਾ ਝੱਲੇ ਆਉਂਦੇ ਨੇ ਹੁਲਾਰੇ। ਦੋ ਕੰਮ ਮਿੱਤਰਾਂ ਦੇ ਨਾਲ ਹੀ ਜਾਣਗੇ ਨੀ, ਲਾਉਣੇ ਪੈਗ ਤੇ ਠੋਕਣੇ ਲਲਕਾਰੇ। ਇਹ ਜੋ ਠੰਡੀ ਠੰਡੀ ਆਉਂਦੀ ਹੈ ਹਵਾ। ਕਿਉਂ ਤਾਰੀ? ਕਹਿੰਦਾ ਕਰਨੀ ਕੰਡਕਟਰੀ ਕਿਹੜਾ ਸੌਖੀ ਆ, ਰਾਤਾਂ ਨਾਲ ਡਰਾਈਵਰ ਦੇ ਕੱਟੀਆਂ ਨੇ, ਹੈਂ। ਹਰ ਸਟਾਪ ਤੇ ਖੜਕਾਉਣੇ ਟਾਇਰ ਪੈਂਦੇ ਤੇ ਕੱਢਣੀਆਂ ਪੈਂਦੀਆਂ ਵੱਟੀਆਂ ਨੇ। ਆਪਾਂ ਦੇਖ, ਆਪਾਂ ਵੱਟੀਆਂ ਟਾਇਰ ਹੀ ਰੱਖਿਆ ਤਾਰੀ ਕੋਈ। ਮਜਾਲ ਆ ਕੋਈ ਵੱਟੀ ਫਸ ਜੇ, ਮਜਾਲ ਆ ਕੋਈ ਵੱਟੀ ਫਸ ਜੇ ਆਪਣੇ ਟਾਇਰਾਂ 'ਚ। ਮਾੜਾ ਜਿਹਾ ਹੱਬ ਤੇ ਇਹਦੇ ਨਟਾਂ ਦੇ ਵੀ ਹੱਥ ਲਾ ਕੇ ਦੇਖ ਲਿਆ ਕਰ। ਕਈ ਵਾਰੀ ਜਦੋਂ ਓਵਰ ਗਰਮ ਹੋਵੇ ਨਾ, ਫਿਰ ਸਮਝ ਲੈ ਵੀ ਆਹ ਜੇ ਹੱਬ ਗਰਮ ਆ ਤਾਂ ਸਮਝ ਲੈ ਹੱਬ 'ਚ ਕੋਈ ਨੁਕਸ ਆ ਜਾਂ ਲੈਦਰ ਜ਼ਿਆਦਾ ਲੱਗਦੇ ਆ। ਤੇ ਜੇ ਮਤਲਬ ਨਟ ਵਗੈਰਾ ਜ਼ਿਆਦਾ ਹੋਇਆ, ਇਹ ਦੱਸਣਾ ਚਾਹੀਦਾ। ਬਾਕੀ ਤੈਨੂੰ ਤਾਂ ਚਿਰ ਹੋ ਗਿਆ, ਤੂੰ ਤਾਂ ਪੁਰਾਣਾ। ਸੋ ਵੀਰ ਮੇਰਿਓ, ਤਕਰੀਬਨ 12 ਕੁ ਵੱਜ ਚੁੱਕੇ ਆ ਜੀ। ਸੋ ਆਪਾਂ ਪਹੁੰਚ ਚੁੱਕੇ ਆ ਜੀ ਕੈਂਚੀਆਂ ਦੇ ਉੱਤੇ ਕਾਜਰੀਆ, ਤੇ ਆ ਸਾਡਾ ਭਰਾ ਇੱਧਰ ਰਾਜੂ ਮਿਸਤਰੀ, ਜਿਹਦੇ ਤੋਂ ਅਸੀਂ ਕੰਮ ਧੰਦਾ ਕਰਵਾਉਣ। ਤੇ ਵੀਰ ਮੇਰਿਓ, ਟਾਈਮ ਹੋ ਗਿਆ ਸੀ ਕਾਫੀ, ਬਾਕੀ ਰਾਹ 'ਚ ਨਾ ਬਾਰਿਸ਼ ਵਗੈਰਾ ਪੈਂਦੀ ਆਈ ਆ, ਤਾਂ ਕਰਕੇ ਜਿਹੜਾ ਸਾਨੂੰ ਬਲੌਗ ਬਣਾਉਣ ਦਾ ਟਾਈਮ ਨਹੀਂ ਲੱਗਿਆ। ਬਾਕੀ ਮੈਂ ਭੁੱਲ ਜਾਂਦਾ ਬਾਈ, ਕਿਉਂਕਿ ਕਾਫੀ ਟਾਈਮ ਬਾਅਦ ਸਟਾਰਟ ਕਰਿਆ ਬਲੌਗ ਬਲੂਗ ਬਣਾਉਣੇ। ਸੋ ਆਪਾਂ ਪਹੁੰਚ ਗਏ ਹਾਂ ਜੀ, ਠੀਕ ਆ। ਹੁਣ ਆਪਾਂ ਜਾਵਾਂਗੇ ਘਰੇ ਤੇ ਤਾਰੀ ਲਈ ਜਾਂਦਾ ਟੂਲੇ। ਇਹਨੂੰ ਟੂਲਿਆਂ ਦੀ ਬਿਮਾਰੀ ਦੱਸੋ ਕੀ ਹੈ? ਇਹ ਤਾਂ ਹਰ ਇੱਕ ਪਰਸਨ ਨੂੰ ਹੈ। ਤਾਰੀ, ਆਹ ਸਾਡਾ ਪੰਪ ਲੰਘ ਗਿਆ ਜੀ। ਤਾਰੀ, ਤਾਰੀ, ਓ ਘੋੜਾ ਸਾਡਾ ਹਿੱਲਦਾ ਫਿਰੇ, ਆਪੇ ਜਾਂਦਾ ਏ ਟੂਲੇ ਮਰੀ। Love you, love you, love you ਤਾਰੀ।
Love you, love you, love you.
ਤਾਰੀ, ਤਾਰੀ ਵਿਚਾਰਾ ਬਹੁਤ ਮੋਹ ਕਰਦਾ ਯਾਰ, ਇੰਨਾ ਤਾਂ ਹਨਾ ਗੁੱਡ ਪਰਸਨ। ਸੋ ਆਪਣੇ ਤਾਂ ਬੱਚਿਆਂ ਵਰਗਾ, ਰੱਖਦੇ ਵਿਆਹੀਆਂ ਨੂੰ ਪਿਆਰ ਨਾਲ। ਲਾਡ ਲਾਣਾ ਮੇਰਾ ਸਾਲਾ, ਤਾਈਆਂ ਦਾ ਨਹੀਂ ਚੌੜ ਕਰਦਾ। ਤੇਰੇ ਮੈਂ ਕੰਨ ਪੱਟ ਦੂੰਗਾ ਓਏ। ਮੈਨੂੰ ਕੋਈ ਗਲਤੀ ਦਿਖੀ ਤਾਂ, ਪਰ ਗਲਤੀ ਕਰਦਾ ਨਹੀਂ ਆਪ।
ਅਸੀਂ ਪਹੁੰਚ ਗਏ ਖਿਆਲੇ। ਦੇਖ ਬਾਈ, ਅਸੀਂ ਲਾਇਆ ਪੰਜ ਪੰਜ ਪੈਗ, ਅਸੀਂ ਨੀ ਬੋਲਦੇ ਬਾਈ ਝੂਠ। ਉਹ ਸਾਹਮਣੇ ਹੀ ਚਾਰ ਚਾਰ ਲਾਈਟਾਂ ਸਾਨੂੰ ਦੋ ਦੋ ਦੀਂਹਦੀਆਂ, ਇਹਦਾ ਮਤਲਬ ਸਾਨੂੰ ਚੜ੍ਹੀ ਹੋਈ ਆ ਬਾਈ, ਸਾਨੂੰ ਫੁੱਲ ਚੜ੍ਹੀ ਹੋਈ ਆ। ਉਹ ਦੇਖ ਬਾਈ ਨੇ, ਬਾਈ ਡਿੱਪਰ ਫੁੱਲ ਕਰੀ ਜਾਂਦਾ। ਮਜਾਲ ਆ ਸਾਡੀ ਗੱਡੀ ਦੀ ਲਾਈਟ ਤਾਹਾਂ ਥੱਲੇ ਹੋ ਜੇ, ਨਾ ਅਸੀਂ ਨਹੀਂ ਕਰਦੇ ਬਾਈ। ਸਾਨੂੰ ਦੀਂਹਦਾ ਬਾਈ, ਸਾਨੂੰ ਸਾਫ ਸਾਫ ਦੀਂਹਦਾ, ਸਾਨੂੰ ਦੋ ਦੋ ਲਾਈਟਾਂ, ਸਾਨੂੰ ਚਾਰ ਚਾਰ ਦੀਂਹਦੀਆਂ ਨੇ। ਲੋਕ ਕਹਿੰਦੇ ਪੀਤੇ ਚ ਭਕਾਈ ਮਾਰਦਾ, ਨਾ ਅਸੀਂ ਨਹੀਂ ਮਾਰਦੇ ਭਕਾਈ। ਸੋ ਆਪਸ਼ਨ not bite bro. ਸਾਡੀ ਗੱਡੀ ਆ ਸੈਂਟਰ ਲਾਈਨ ਤੇ ਚੱਲੀ ਜਾਂਦੀ ਆ, ਦੇਖੋ 1% ਵੀ ਇੱਧਰ ਨਹੀਂ ਹੁੰਦੀ, 1% ਵੀ ਉੱਧਰ ਨਹੀਂ ਹੁੰਦੀ। ਚਾਹੇ ਅਸੀਂ p k ਚਲਾਉਣੇ ਆ, ਚਾਹੇ ਅਸੀਂ ਖਾ ਕੇ ਚਲਾਉਣੇ ਆ। ਕੋਈ ਕਹਿੰਦੇ ਕਾਰ ਡੋਡਿਆਂ ਲਾ ਲਿਆ, ਹਾਂ ਲਾਉਂਦੇ ਆ ਬਈ, ਕਾਰ ਡੋਡਿਆਂ ਆ। ਹੈਂ, 46,000 ਰੁਪਏ ਕਿਲੋ ਹੋਈ ਪਈ ਆ। ਆਮ ਆਪਣੇ ਨਾਰਮਲ 5000, 5500 ਨੂੰ ਮਿਲਦੀ ਆ ਬ੍ਰੋ। ਸੋ ਬਾਹਰੋਂ ਮੰਗਾਈ ਦੀ ਆ, ਇੱਥੇ ਆ ਕੇ ਲਾਈ ਦੀ ਆ। ਪਿੰਡ ਖਿਆਲਾ, ਡਿਸਟ੍ਰਿਕਟ ਮਾਨਸਾ ਜੀ ਅਸੀਂ ਪਹੁੰਚ ਚੁੱਕੇ ਆ ਭਰਾ ਮੇਰਿਓ। ਸੋ ਆ ਗਈ ਮਿਸਤਰੀਆਂ ਦੀ ਦੁਕਾਨ ਤੇ ਆ ਗਈ ਡਾਕਟਰਾਂ ਦੀ ਦੁਕਾਨ। ਅਸੀਂ ਤਾਂ ਬਾਈ ਐਂ ਆ ਯਾਰ, ਹੱਸ ਖੇਡ ਕੇ ਮਨ ਪਰਚਾ ਲੈਣੇ ਆ ਨਾ। ਸੋ ਆ ਗਿਆ ਜੀ ਹਸਪੀਟਲ। ਸਾਡੇ ਬਾਈ ਜਿੱਡਾ ਵੱਡਾ ਹਸਪਤਾਲ ਆ ਨਾ, ਡਾਕਟਰ ਮੇਰੇ ਸਾਲੇ ਦੇ ਉਨੇ ਹੀ ਛੋਟੇ ਆ। ਨਹੀਂ ਤਾਂ ਇੱਥੇ ਸਾਡੇ ਬਾਈ 24 ਘੰਟੇ ਐਮਰਜੈਂਸੀ ਚਾਹੀਦੀ ਆ, ਹਨਾ, ਜੱਚਾ ਬੱਚਾ। ਸੋ ਬਹੁਤ ਘੈਂਟ ਹਸਪਤਾਲ ਆ ਬਾਈ, ਬਹੁਤ ਹੀ ਵੱਡਾ, ਜੇ ਕਦੇ ਦੇਖਿਆ ਹੋਵੇ। ਪਰ ਸਰਕਾਰਾਂ ਬਾਈ ਧਿਆਨ ਨਹੀਂ ਦਿੰਦੀਆਂ, ਹੁਣ ਕੀ ਕਰੀਏ ਬਾਈ ਯਾਰ। ਠੀਕ ਆ ਜੀ, ਸੋ ਬਹੁਤ ਹੋ ਗਈ ਮਸਤੀ ਮੇਰੇ ਵੀਰਿਓ। ਯੰਪਾਂ ਤੇ ਪਹੁੰਚ ਗਏ ਜੀ। ਯੰਪਾਂ ਤੁਹਾਨੂੰ ਪਤਾ ਫਿਰ ਘੋੜੇ ਨੂੰ ਘੋੜਾ ਕਾਹਤੋਂ ਕਹਿੰਦੇ ਨੇ? ਅੱਜ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸ ਦਿਓ ਮੇਰੇ ਬਾਈ, ਜਿਨ੍ਹਾਂ ਨੂੰ ਇਹ ਪਤਾ ਹੈ ਕਿ ਘੋੜੇ ਨੂੰ ਘੋੜਾ ਕਹਿੰਦੇ ਕਾਹਤੋਂ ਨੇ, ਚਾਹੇ ਉਹ ਬਾਈ ਜੀ 40 18 ਹੋਵੇ, ਚਾਹੇ ਉਹ 49 23 ਹੋਵੇ, ਚਾਹੇ ਉਹ 46 23 ਹੋਵੇ, ਚਾਹੇ ਉਹ 55 23 ਹੋਵੇ। ਸੋ ਦੂਜਾ ਬਾਈ ਆ ਕਾਵੜੀਏ, ਕਾਵੜੀਏ
ਸੋ ਬਾਈ ਬਹੁਤ ਸ਼ਰਧਾ, ਸੱਚੇ ਮਨ ਨਾਲ ਬਾਈ ਬਹੁਤ ਦੂਰ ਤੱਕ ਜਾਏ ਹੁੰਦੇ ਆ। ਸੋ ਮਜ਼ਾਕ ਬਹੁਤ ਹੋ ਗਈ ਬਾਈ, ਹਨਾ। ਤੇ ਇਹ ਮੇਰਾ ਰਿਐਲਿਟੀ 'ਚ ਸਵਾਲ ਆ ਕਿ ਘੋੜੇ ਨੂੰ ਘੋੜਾ ਕਹਿੰਦੇ ਕਿਉਂ, ਦੱਸਿਓ ਜ਼ਰੂਰ। ਠੀਕ ਆ ਜੀ, ਪਿੰਡ ਪਹੁੰਚ ਗਏ ਬਾਈ, ਹੁਣ ਛਕਾਂਗੇ ਪ੍ਰਸਾਦ। ਆਓ ਸਾਹਮਣੇ ਮੋੜ ਤੇ ਕੀ ਲਿਖਿਆ? ਠੇਕਾ ਦੇਸੀ ਦਾਰੂ। ਚੱਲ ਮੁੜ ਚੱਲ, ਕਿਉਂ ਕੀ ਗੱਲ? ਹੋ ਤੇਰੇ ਦੇਖ ਬੁੱਕਲ ਦੇ ਗਹਿਣੇ ਨੂੰ ਕੋਈ ਜੱਟ ਵੇ ਲਲਕਾਰਾ ਮਾਰੂ। ਸੋ ਸਾਡੇ ਤਾਂ ਲਲਕਾਰੇ ਵੱਜਦੇ ਰਹਿੰਦੇ ਬਾਈ।
ਆਪਾਂ ਨਾ ਬਾਈ ਉਹੀ ਮੂਡ ਚ ਰਹਿੰਦੇ ਆ 24 ਘੰਟੇ। ਗੱਡੀ ਲਾ ਤੀ ਬਾਬੇ ਵਿਸ਼ਵਕਰਮਾ ਮੰਦਰ ਕੋਲੇ। ਸੋ ਹੁਣ ਲਵਾਂਗੇ ਨਜ਼ਾਰੇ। ਆਹਾ, ਇਹ
ਠੀਕ ਆ ਜੀ। ਸੋ ਲਵ you ਬਾਈ, ਦਿਖਾਉਣੇ ਆ ਤੁਹਾਨੂੰ। ਹੁਣ ਆਪਾਂ ਚੱਲਦੇ ਆਂ ਗੱਡੀ ਗੁੱਡੀ ਲਾ ਕੇ ਘਰੇ, ਬਾਕੀ ਦੀਆਂ ਗੱਲਾਂ ਕਰਾਂਗੇ ਆਪਾਂ ਬਾਅਦ ਚ। ਲਾਤੀ ਸੁੰਨ ਸਮਸੈਨ। ਇੱਥੇ ਭੂਤ ਵੀ ਆ ਸਕਦੇ ਆ, ਇੱਥੇ ਚੜੇਲ ਵੀ ਆ ਸਕਦੇ ਆ, ਪਰ ਆਪਾਂ ਇੱਕ ਗੱਲ ਕਹਿੰਦੇ ਹੁੰਦੇ ਆ ਬਾਈ, ਸਾਡੇ ਨਾਲੋਂ ਨਾ ਤਾਂ ਵੱਡੇ ਭੂਤ ਆ, ਨਾ ਸਾਡੇ ਨਾਲੋਂ ਵੱਡੀਆਂ ਚੜੇਲਾਂ ਨੇ। ਆਪਾਂ ਆਪ ਹੀ ਭੂਤਾਂ ਚੜੇਲਾਂ ਵਰਗੇ ਆ। ਮਿੱਤਰੋ, ਪਿੰਡ ਪਹੁੰਚਣ ਤੋਂ ਬਾਅਦ ਗੱਡੀ ਆਪਾਂ ਨੇ ਖੜ੍ਹਾ ਦਿੱਤੀ ਸਾਈਡ ਤੇ, ਤੇ ਆਪਾਂ ਪ੍ਰਸ਼ਾਦਾ ਪਾਣੀ ਛਕ ਕੇ ਹੁਣ ਕਰਨਾ ਜੀ 2 ਘੰਟੇ ਆਰਾਮ। ਘਰੇ ਚੱਲੇ ਆਂ ਨਹਾ ਨੂਹ ਕੇ, ਤੇ ਫਿਰ 2-4 ਘੰਟੇ ਆ ਜਿਹੜਾ ਆਰਾਮ ਕਰਨ ਤੋਂ ਬਾਅਦ ਫਿਰ ਪਾਵਾਂਗੇ ਸਵੇਰੇ ਚਾਲੇ, ਕਿਉਂਕਿ ਆਪਣੇ ਕੋਲੇ ਨੇੜੇ ਦਾ ਮਾੜੀ ਆ। ਤੇ ਬਾਕੀ ਬਲੌਗ ਤੁਹਾਨੂੰ ਕਿਵੇਂ ਦਾ ਲੱਗਿਆ ਬਾਈ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਇਹ ਤੁਸੀਂ ਅਗਰ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੇਸਬੁੱਕ ਪੇਜ ਨੂੰ ਜ਼ਰੂਰ ਫੋਲੋ ਕਰਿਓ। ਅਗਰ ਇਹ ਬਲੌਗ ਤੁਸੀਂ ਯੂਟਿਊਬ ਚੈਨਲ ਤੇ ਦੇਖ ਰਹੇ ਹੋ ਤਾਂ ਯੂਟਿਊਬ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਠੀਕ ਆ ਜੀ, ਬਾਬਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਹੱਸਦੇ ਵਸਦੇ ਰਹੋ। ਆਦਾਬ, ਨਮਸਤੇ, ਸਤਿ ਸ੍ਰੀ ਅਕਾਲ, ਰਾਮ ਰਾਮ ਜੀ।